Fazilka ਦੇ ਪਿੰਡ Dhani Buraj ਵਾਲੀ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਖਬਰ Fazilka ਦੇ ਪਿੰਡ ਬੁਰਜ ਵਾਲੀ ਢਾਣੀ ਤੋਂ ਆ ਰਹੀ ਹੈ, ਜਿੱਥੇ ਇੱਕ ਘਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਹੀ ਪਿੰਡ ਦੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਭੰਨ-ਤੋੜ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਘਰ ਦਾ ਪੂਰਾ ਸਮਾਨ ਤਹਿਸ-ਨਹਿਸ ਕਰ ਦਿੱਤਾ ਗਿਆ, ਜਿਸ ਵਿੱਚ ਘਰ ਦਾ ਮੇਨ ਗੇਟ, ਨਲਕਾ, ਫਲੈਸ਼ ਬਾਥਰੂਮ ਦੇ ਗੇਟ, ਮੋਟਰਸਾਈਕਲ, ਫਰਿੱਜ, ਰਸੋਈ ਗੇਟ, ਕੁਰਸੀਆਂ, ਘਰ ਦੀਆਂ ਕੰਧਾਂ ਅਤੇ ਅਲਮਾਰੀ ਵਿੱਚ ਪਈ ਕੁਝ ਨਗਦੀ ਵੀ ਚੋਰੀ ਕਰ ਲਈ ਗਈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਹੀ ਪਿੰਡ ਦੇ ਵਿੱਚ ਇੱਕ ਘਰ ਦੇ ਨਾਲ ਖੇਤੀ ਦੇ ਖਾਲ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਜਿਸ ਦੇ ਚਲਦੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਘਰ ਜਾਨੋਂ ਮਾਰਨ ਦੀ ਨੀਅਤ ਨਾਲ ਦਾਖਲ ਹੋ ਕੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਪਿਆ ਸਾਰਾ ਸਮਾਨ ਤਹਿਸ-ਨਹਿਸ ਕਰ ਦਿੱਤਾ ਗਿਆ। ਇਸ ਇਹ ਘਟਨਾ ਬੀਤੀ ਰਾਤ ਦਸ ਤੋਂ ਗਿਆਰਾਂ ਵਜੇ ਦੀ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ। ਮਾਮਲੇ ਦੀ ਜਾਣਕਾਰੀ ਥਾਣਾ ਸਦਰ Fazilka Police ਨੂੰ ਦੇ ਦਿੱਤੀ ਗਈ ਹੈ। ਪਰਿਵਾਰ ਨੇ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। Fazilka ਦੇ ਪਿੰਡ ਢਾਣੀ ਬੁਰਜਵਾਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਘਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਇਸ ਘਰ ਦੇ ਵਿੱਚ ਪਿਆ ਸਾਰਾ ਸਮਾਨ ਤਹਿਸ ਨਹਿਸ ਕਰ ਦਿੱਤਾ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਕਿਵੇਂ ਪੀੜਤ ਪਰਿਵਾਰ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਇਸ ਸਬੰਧ ਦੇ ਵਿੱਚ ਦੂਸਰੀ ਧਿਰ ਦੇ ਨਾਲ ਸੰਪਰਕ ਬਣਾਇਆ ਜਾ ਰਿਹਾ, ਪਰ ਸੰਪਰਕ ਨਹੀਂ ਹੋ ਪਾਇਆ। ਜੇਕਰ ਦੂਸਰੀ ਧਿਰ ਵੀ ਕੈਮਰੇ ਦੇ ਸਾਹਮਣੇ ਆਉਂਦੀ ਹੈ ਤਾਂ ਦੂਸਰੀ ਧਿਰ ਦਾ ਵੀ ਪੱਖ ਦਿਖਾਇਆ ਜਾਵੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਇਲਾਕੇ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। Fazilka ਦੇ ਪਿੰਡ ਢਾਣੀ ਬੁਰਜ ਵਾਲੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਘਰ ਦੇ ਵਿੱਚ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਦਾਖਲ ਹੋ ਕੇ ਭੰਨ ਤੋੜ ਕੀਤੀ ਗਈ ਹੈ। ਹੁਣ ਤੁਹਾਨੂੰ ਮਿਲਵਾਉਂਦੇ ਹਾਂ ਇਸ ਪੀੜਤ ਪਰਿਵਾਰ ਨਾਲ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ। A M T V live ਚੌਵੀ ਕਿਸੇ ਤਰ੍ਹਾਂ ਦੇ ਆਰੋਪਾਂ ਦੀ ਪੁਸ਼ਟੀ ਨਹੀਂ ਕਰਦਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਮਾਮਲੇ ਦੀ ਜਾਣਕਾਰੀ Fazilka ਸਦਰ ਪੁਲਿਸ ਨੂੰ ਦੇ ਦਿੱਤੀ ਗਈ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਇੱਥੇ ਢਾਣੀ ਦੀ ਚੌਕ ਬੁਰਜ ਵਾਲੀ ਢਾਣੀ, ਰਤਨ ਸਿੰਘ।
ਠੀਕ
ਸਾਡਾ ਪੈਲੀ ਦਾ ਕੋਈ ਰੌਲਾ ਜਿਹਾ ਤੇ ਉਹਦੇ ਚ ਕੱਲ੍ਹ ਪਹਿਲਾਂ ਆਏ ਨੂੰ ਉਹ ਪਹਿਲਾਂ ਇਹਨੂੰ ਪੰਜ ਦਸ ਬੰਦੇ ਤੇ ਉਹ ਗੰਡਾਸੇ ਲੈ ਤੇ ਕਿਰਪਾਨਾਂ ਲੈ ਤੇ ਅਸੀਂ ਕੋਈ ਨਹੀਂ ਗਏ, ਅਸੀਂ ਬਰਦਾਸ਼ਤ ਕਰ ਦਿੱਤਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਉਹ ਫਿਰ ਆਏ ਨੂੰ ਪੁਲਿਸ ਸਦਵਾ ਲਏ ਨੇ, ਫਿਰ ਉਹ ਆਏ ਨੂੰ ਉਸ ਤੋਂ ਬਾਅਦ ਤੇ ਫਿਰ ਰਾਤ ਨੂੰ ਗਿਆਰਾਂ ਗਿਆਰਾਂ ਕੇ ਸਾਢੇ ਦਸ ਵਜੇ ਦਾ ਟਾਈਮ ਹੈ ਕਿ ਗਿਆਰਾਂ ਦਾ, ਫਿਰ ਅਸੀਂ ਤੇ ਸੁੱਤੇ ਪਿਆ ਸੀ।
ਠੀਕ ਹੈ। ਠੀਕ ਹੈ।
ਫਿਰ ਆਏ ਨੂੰ ਫਿਰ ਮੁੰਡਾ ਤਾਂ ਕੋਠੇ 'ਤੇ ਚੜ੍ਹ ਤੇ ਲੰਮਾ ਪਿਆ ਰਿਹਾ ਤੇ ਮੈਂ ਇਸ ਕੋਠੇ ਅੰਦਰ ਕੁੰਡੀ ਲਾਈ ਰੱਖੀ ਹੈ।
ਠੀਕ ਹੈ।
ਫਿਰ ਸੱਟਾਂ ਸੁੱਟਾਂ ਲਾ ਦੇ ਧੱਕਦੇ ਆਏ, ਫਿਰ ਬੂਹਾ ਹੀ ਨਹੀਂ ਭੰਨਿਆ ਨੇ, ਇਹਦਾ ਜੰਦਰਾ ਭੰਨ ਦਿੱਤਾ ਨੇ, ਉਹ ਬੂਹੇ ਦਾ ਜੰਦਰਾ ਤੋੜ ਦਿੱਤਾ ਨੇ ਤੇ ਆਹ ਬੂਹੇ ਦਾ ਕੋਈ ਨਹੀਂ ਇਹਨੂੰ ਛੇੜਾ ਨੇ ਤੇ ਇਹਦੇ ਚੋਂ ਪੈਸੇ ਕੱਢ ਲਗਾ ਤੀਹ ਹਜ਼ਾਰ ਰੁਪਈਆ ਤੇ ਬਾਕੀ ਦਾ ਸਮਾਨ ਸਾਰਾ ਹੀ ਆ ਤੋੜ ਕੇ, ਫਰਿੱਜਾਂ, ਸਕੂਟਰ, ਬਾਲਟੀਆਂ, ਤੰਦੂਰ, ਗਾਂ ਨੂੰ ਵੀ ਇੱਟਾਂ ਮਾਰਦੇ ਰਹੇ ਨੂੰ।
ਠੀਕ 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 ਹੈ। ਠੀਕ ਠੀਕ ਹੈ। ਹੂੰ।
ਸ਼ਰਾਬੀ ਬੜੇ ਬੰਦੇ ਆਏ ਇੱਥੋਂ ਚਲਕਾ ਸਾਰੇ ਲਲਕਰਾ, ਘੰਟੇ ਡੂਢ ਘੰਟਾ ਲਲਕਰਾ ਮਾਰਦੇ ਵੀ ਨਿਕਲੋ ਕੋ ਆਓ, ਤੇ ਡੇਢ ਘੰਟਾ ਹੀ ਲੱਗੇ ਰਹੇ ਨੇ ਪੂਰਾ।
ਹੂੰ।
ਫਿਰ ਅਸੀਂ ਤਾਂ ਅੰਦਰ ਨਿਕਲੇ ਤਾਂ ਉਹਨਾਂ ਵੱਢ ਦੇਣਾ ਸਾਨੂੰ, ਮਾਰ ਦੇਣਾ ਤਿੰਨਾਂ ਨੂੰ, ਘਰਦਿਆਂ ਨੂੰ ਵੀ।
ਹੂੰ। ਹੂੰ।
ਅਸੀਂ ਘਰ ਦੇ ਤੇ ਦੋਵੇਂ ਇੱਧਰ ਰਹੇ ਤੇ ਉਹ ਮੁੰਡਾ ਫਿਰ ਕੋਠੇ 'ਤੇ ਮੁੱਦਾ ਪਿਆ ਰਿਹਾ, ਉਹਦੇ ਫੜੇ ਨੂੰ ਚੜ੍ਹੇ ਕੋਈ ਨਹੀਂ ਤੇ ਆਹ ਕੰਧਾਂ ਕੁੰਧੇ ਚਾਰ ਸਫੇਰ ਪੱਟਦੇ ਫਿਰੇ ਨੂੰ ਤੇ ਉਹ ਕੰਧ ਵੀ ਡੇਗੀ ਨੇ ਬਿਲਕੁਲ, ਨਾਲੇ ਸੱਚ ਕੋਈ ਸ਼ੈ ਦਾ ਵੀ ਗਲਤ ਨਹੀਂ।
ਹੂੰ। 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 ਹੂੰ।
ਤੇ ਫਿਰ ਰਾਤੀ ਸਰਪੰਚ ਦੇ ਗਏ ਘਰ ਦੇ ਉਸ ਉਹ ਆਂਦੇ ਚਲੋ ਕੋਈ ਗੱਲ ਨਹੀਂ, ਕਰਨ ਦਿਓ ਸਾਰਾ ਕੁਝ ਜੋ ਕਰਦੇ ਪਏ ਨੇ।
ਹੂੰ। ਹੂੰ।
ਤੇ ਆਹ ਕਲਪਲੇ ਤਾਂ ਕੁਰਸੀਆਂ ਵੀ ਤੋੜ ਗਏ ਤੇ ਮੇਜ਼ ਵੀ ਸਾਰਾ ਕੁਛ ਇੱਥੇ ਪੈ ਵੱਢੀ ਗਏ, ਜਿਹੜੀ ਸ਼ੈ ਵੀ ਨਾਵਣ ਘਰ ਦਾ ਬੂਹਾ ਤੋੜ ਗਏ ਨੇ ਤੇ ਨਲਕਾ ਤੋੜ ਗਏ ਨੇ।
ਜਨ
ਮੋਟਰ ਦੇ ਉਹ ਜਿਹੜੇ ਹੁਣ ਚੱਲਦੀ ਨਹੀਂ ਪਈ ਮੋਟਰ ਦੇ ਪਤਾ ਨਹੀਂ ਕੀ ਉਹ ਵਿੱਚੋਂ ਖਰੇ ਕੀ ਕਰ ਗਏ ਨੂੰ, ਚੱਲਦੀ ਕੋਈ ਨਹੀਂ ਪਈ।
ਹੂੰ। ਹੂੰ।
ਬੱਲੇ ਮੈਂ ਸਵੇਰੇ ਜੇ ਚਾਰ ਵਜੇ ਚਲਾ ਤੇ ਵੇਖੀ, ਮੈਂ ਚਲਾ ਗਿਆ ਗੇੜਾ ਮਾਰ, ਫਿਰ ਉਹ ਵੀ ਕੋਈ ਨਹੀਂ ਚੱਲ ਰਹੀ ਸਾਡੀ।
ਹੂੰ।
ਹੁਣ ਆਪਣੇ ਪੁਲਿਸ ਨੂੰ ਦਰਖਾਸਤ ਦੇ ਦਿੱਤੀ।
ਪੁਲਿਸ ਨੂੰ ਦਰਖਾਸਤ ਦੇ ਦਿੱਤੀ ਹੈ? ਠੀਕ ਹੈ। ਮੌਕਾ ਵੇਖਣ ਆਈ ਪੁਲਿਸ ਕਿ ਨਹੀਂ ਅਜੇ?
ਕੋਈ ਨਹੀਂ ਆਈ ਹਾਲੇ, ਹੁਣ ਦਿੰਦੇ ਪਏ ਨੂੰ ਘਰ ਦੇ ਉੱਥੇ ਦਰਖਾਸਤ, ਉਹ ਆਵਣਗੇ ਕਰ ਦਿੰਦੇ ਦਵਾਈ ਨਾ।
ਠੀਕ ਹੈ। ਠੀਕ ਹੈ। ਹੁਣ ਕੀ ਮੰਗ ਕਰ ਰਹੇ ਹੋ?
ਹੁਣ ਮੰਗ ਰਹੇ ਹਾਂ, ਕਰ ਰਹੇ ਹਾਂ ਪਿਆ ਸਾਡਾ ਦੋ ਤਿੰਨ ਦੋ ਲੱਖ ਦਾ ਨੁਕਸਾਨ ਘੱਟ ਤੋਂ ਘੱਟ ਵੀ ਹੈ, ਜ਼ਿਆਦਾ ਹੈ ਤਾਂ ਸਕੂਟਰ 'ਤੇ ਗਿਣੀ ਤਾਂ ਲੱਖ ਦਾ ਹੈ ਤੇ ਤੀਹ ਹਜ਼ਾਰ ਨਗਦੀ ਤੇ ਬਾਕੀ ਜਿਹੜਾ ਨੁਕਸਾਨ ਗਿਣੀ ਤਾਂ ਸੱਤਰ ਦੋ ਲੱਖ ਦੇ ਨੇੜੇ ਨੁਕਸਾਨ ਹੈ।
ਹੂੰ।
ਤੇ ਉਹ ਗੱਲ ਹੈ ਵੀ ਹੁਣ ਆਦਾ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ, ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਜ਼ਰੂਰੀ।
Thul Buraj.
ਨਾਮ ਕੀ?
ਦੇਸ ਸਿੰਘ।
ਇਹ ਕੀ ਘਟਨਾ ਵਾਪਰੀ?
ਸਵੇਰੇ ਸਵੇਰੇ ਆਏ ਨੇ ਟਾਈਮ ਨਾਲ,
ਹੂੰ।
ਸਵੇਰੇ ਸਵੇਰੇ ਟਾਈਮ ਨਾਲ ਮੰਨ ਲੈ ਤੇ ਗੰਡਾਸੇ ਤੇ ਕਿਰਪਾਨਾਂ ਤੇ ਹਰ ਚੀਜ਼ ਲੈ ਕੇ ਆਏ ਨੇ।
ਹੂੰ।
ਸਾਨੂੰ ਤੇ ਆ ਜਾਓ, ਨਿਕਲੋ ਬਾਹਰ ਕਰ।
ਹੂੰ। ਹੂੰ।
ਗਾਲਾਂ ਕੱਢਦੇ ਨੇ ਅਸੀਂ ਕੋਈ ਨਹੀਂ।
ਗਾਲਾਂ ਕੱਢਦੇ ਆ। ਫਿਰ ਅਸੀਂ ਤਾਂ ਘਰੇ ਆ ਗਏ।
ਠੀਕ ਹੈ।
ਉਸ ਤੋਂ ਬਾਅਦ ਫਿਰ ਸਾਡੇ ਨਾਲ ਸਾਡਾ ਸਮਾਨ ਨੂੰ ਰਾਤ ਗਿਆਰਾਂ ਵਜੇ
ਅਸੀਂ ਸਰਪੰਚ ਦੇ ਗਏ,
ਹੂੰ।
ਪੈ ਗਏ ਨੇ, ਤੋੜ ਗਏ ਨੇ ਮੋਟਰਸਾਈਕਲ, ਹਰ ਚੀਜ਼।
ਠੀਕ ਹੈ। ਹੂੰ।
ਦੋ ਤਿੰਨ ਲੱਖ ਦਾ ਸਮਾਨ ਸਾਡਾ, ਦੋ ਤਿੰਨ ਲੱਖ, ਉਹ ਦੋ ਲੱਖ ਦਾ ਤੋੜ ਗਏ ਨੇ।
ਹੂੰ।
ਕੰਧਾਂ ਕੁੰਧਾਂ ਸਾਰੇ ਤੋੜ ਗਏ ਨੇ, ਮੇਰੇ ਗਊਆਂ ਨੂੰ ਮਾਰ ਗਏ ਨੇ, ਸਾਰੇ ਕਰ ਗਏ ਨੇ।
ਹੂੰ।
ਹਾਂ, ਤੰਦੂਰ ਸਾਰੇ, ਗੇਟ ਸਾਰਾ ਕੁਝ ਭੰਨ ਗਏ ਨੇ।
ਗੇਟ ਵੀ ਬੰਦ।
ਜਾਨੋਂ ਮਾਰਨ ਦੀ ਨੀਅਤ ਨਾਲ ਆਏ?
ਜਾਨੋਂ ਨਾ ਮਾਰਨ ਦੇ ਤਾਂ ਆਏ ਨੇ, ਸਾਨੂੰ ਜਾਨੋਂ ਮਾਰੂਗਾ ਬਸ।
ਅਸੀਂ ਹੁੰਦੇ ਤੇ ਸਾਨੂੰ ਮਾਰ ਦੇਣਾ।
ਜਾਨੋਂ ਮਾਰਨ ਆਏ ਨੇ ਸਾਨੂੰ ਸਾਰਿਆਂ ਨੂੰ, ਵੱਢ ਜਾਵਣਾ ਕਨੇ।
ਕਿਵੇਂ ਜਾਨ ਬਚਾਈ?
ਜਾਨ ਔਖੀ ਬੜੀ ਬਚਾਈ ਅਸੀਂ।
ਠੀਕ ਹੈ, ਭੱਜ ਕੇ ਬਚਾਈ?
ਹਾਂ, ਭਾਜੀ।
ਅਨਮੋਲ ਸਿੰਘ।
ਕਿੱਥੋਂ ਰਹਿਣ ਵਾਲੇ?
Dhani Buraj ਵਾਲੀ।
ਕੀ ਘਟਨਾ ਵਾਪਰੀ ਹੈ ਇੱਥੇ?
ਇਹ ਕੱਲ੍ਹ ਦੀ ਗੱਲ ਹੈ ਜੀ, ਖਾਲੇ ਦਾ ਰੌਲਾ ਸੀ, ਫਿਰ ਸ਼ਾਮ ਨੂੰ ਆਏ ਸੀ ਕੱਲ੍ਹ ਰਾਤ, ਫਿਰ ਘਟਨਾ ਕਰ ਗਏ, ਵਾਧੂ ਸਮਾਨ ਤੋੜ ਗਏ, ਮੋਟਰਸਾਈਕਲ ਵਗੈਰਾ ਸਾਰੇ।
ਹੂੰ। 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 ਹੂੰ।
ਡਰਾਵਾ ਦਿੰਦੇ ਆਏ ਸੀ, ਫਿਰ ਚਲੇ ਗਏ ਸੀ ਘਰੋਂ, ਭੱਜ ਗਏ ਸੀ ਸਾਰੇ, ਕੋਈ ਨਹੀਂ ਘਰੇ ਰਹਿ ਗਿਆ ਸੀ।
ਹੂੰ। ਹੂੰ।
ਕਹਿੰਦੇ ਹੀ ਕਰ ਦੇਣਾ ਹੀ ਹੈ, ਮਾਰਨਾ ਜਾਨੂ ਤੁਹਾਨੂੰ ਮਾਰਨਾ।
ਅਸੀਂ ਜੇ ਜਾਏ ਤੁਸੀਂ ਨਹੀਂ ਦੱਬ ਗਿਆ ਤੁਸੀਂ।
ਕਿੰਨਾ ਕੁ ਨੁਕਸਾਨ ਕਰ
ਨੁਕਸਾਨ ਵਾਧੂ ਕਰ ਗਿਆ, ਮੋਟਰਸਾਈਕਲ ਤੋੜ ਗਿਆ, ਤੁਹਾਡੇ ਸਾਹਮਣੇ ਹੈ, ਇੰਨਾ ਨੁਕਸਾਨ ਕਰ ਗਿਆ ਜੀ।
ਹੂੰ।
ਮੰਜੇ ਤੋੜ ਗਏ, ਸਾਰਾ ਕੰਮ,
ਗੁੱਸਾ ਸਾਰਾ ਹੀ ਮੇਰਾ ਇਹ ਇਹਨਾਂ ਦੇ ਸਾਰਾ ਸਮਾਨ
ਹੂੰ।
ਸਾਰਾ ਸਮਾਨ, ਫਰਿੱਜ ਵਗੈਰਾ, ਕੂਲਰ, ਸਾਰਾ ਕੁਛ ਹੀ ਤੋੜ ਗਿਆ ਜੀ।
ਬੋਲਦਾ ਨਹੀਂ।
ਠੀਕ।
ਕੋਈ ਨਹੀਂ ਛੱਡੀ ਘਰ ਦੀ ਬਸ। ਅਸੀਂ ਤਾਂ ਹੈਗੇ ਨਹੀਂ ਸੀ ਘਰੇ, ਇਸ ਕਾਰਨ ਸਾਨੂੰ ਤਾਂ ਜੀ ਡਰਦਾ ਸੀ ਵੀ ਆਵਦੀ ਜਾਨ ਅਸੀਂ ਬਚਾਉਣੀ ਸੀ, ਸਮਾਨ ਨਾਲ ਥੋੜ੍ਹਾ।
ਹੂੰ। ਹੂੰ।
ਬਸ ਇਹ ਘਟਨਾ ਹੋਈ ਹੈ ਜੀ।
ਹੂੰ।
ਹੁਣ ਵੀ ਕਹਿੰਦੇ ਨਹੀਂ ਕਰ ਦੇਣਾ, ਬਸ ਇਨਸਾਫ ਚਾਹਣਾ
ਠੀਕ।
ਬਸ।
ਮਿੰਦਰ ਕੌਰ।
ਕਿਹੜਾ ਪਿੰਡ ਹੈ?
ਇਹ ਬੁਰਜਾ ਢਾਣੀ।
ਕੀ ਘਟਨਾ ਹੋਈ ਹੈ?
ਰਾਤ ਨੂੰ ਮਾਰਨ ਆਏ ਨੂੰ, ਕੁੱਟ ਮਾਰ ਕਰਤੇ ਤੇ।
ਹੂੰ। ਤੁਸੀਂ ਫਿਰ ਕਿਵੇਂ ਜਾਨ ਬਚਾਈ?
ਅਸੀਂ ਤਾਂ ਅੰਦਰ ਨੁੱਕ ਗਏ, ਕੁੰਡੀ ਲੱਗੀ ਵੀ ਹੈ, ਡਾਂਗਾ ਮਾਰਦੇ ਰਹੇ ਨੂੰ।
ਹੂੰ।
ਬੂਹਾ ਟੁੱਟਿਆ ਨਹੀਂ।
ਹੂੰ। ਨੁਕਸਾਨ ਕਾਫੀ ਕਰ ਗਏ ਨੇ?
ਹਾਂ, ਨੁਕਸਾਨ ਬੜਾ ਕਰ ਗਏ। ਇਨਸਾਫੀ ਹੋਣੀ ਚਾਹੀਦੀ ਹੈ।
ਠੀਕ।
ਇਹਨਾਂ ਦੀ।